ਸ਼ਿਵਚਰਨ ਜੱਗੀ ਕੁੱਸਾ ਦੇ ਨਾਵਲ ਬਾਰ੍ਹੀਂ ਕੋਹੀਂ ਬਲਦਾ ਦੀਵਾ ਦਾ ਅਗਲਾ ਤੇ ਆਖਰੀ ਕਾਂਡ 19। ਰਕਮ ਹੱਥ ਹੇਠ ਕਰ ਗੁਰਮੁਖ ਸਿੰਘ ਨੇ ਬਿੱਲੂ ਨੂੰ ਸੁਨੇਹਾ ਭੇਜਿਆ। ਬਿੱਲੂ ਤੁਰੰਤ ਹਾਜ਼ਰ ਹੋ ਗਿਆ। ਬਿੱਲੂ, ਦਿੱਲੀ ਕੋਈ ਵਾਕਫੀ ਹੈ? ਉਹ ਬਣੀ ਤਾਇਆ, ਮੇਰੀ ਬਰਨਾਲੇ ਵਾਲੀ ਮਾਸੀ ਦਾ ਸਾਰਾ ਪਰਿਵਾਰ ਦਿੱਲੀ ਰਹਿੰਦਾ। ਟਰੱਕ ਚੱਲਦੇ ਉਹਨਾਂ ਦੇ ਉੱਤੇ। ਆਪਾਂ ਦਿੱਲੀ ਰਿਹਾਇਸ਼ ਕਰਨੀ ਹੈ ਸ਼ੇਰਾ। ਕਿਉਂ ਤਾਇਆ? ਬਿੱਲੂ ਦਾ ਹੈਰਾਨੀ ਵਿੱਚ ਮੂੰਹ ਅੱਡਿਆ ਗਿਆ। ਔਲਾਦ ਦੀ ਖਾਤਰ ਬੰਦਾ 20-20 ਪਾਪੜ ਵੇਲਦਾ ਸ਼ੇਰਾ। ਕੁਲਬੀਰੇ ਨੂੰ ਉੱਥੇ ਕਿਸੇ ਚੰਗੇ ਸਕੂਲ 'ਚ ਪੜ੍ਹਾਊਂ, ਪੜ੍ਹ ਲਿਖ ਕੇ ਇਹਦੀ ਜ਼ਿੰਦਗੀ ਬਣ ਜਾਊ। ਇੱਥੇ ਪਿੰਡਾਂ 'ਚ ਕੀ ਹੈ, ਪੁਲਿਸ ਦੇ ਛਿੱਤਰ ਖਾ ਲਓ, ਥਾਣਿਆਂ 'ਚ ਰਾਤਾਂ ਕੱਟ ਲਓ। ਸ਼ਹਿਰ 'ਚ ਜਾ ਕੇ ਇਹਨੂੰ ਕੋਈ ਸੋਝੀ ਆਊ। ਨਾਲੇ ਹੁਣ ਇਹਦੇ ਬਿਨਾਂ ਮੇਰਾ ਹੈ ਵੀ ਕੀ? ਗੁਰੂ ਦੀ ਆਹੀ ਦਾਤ ਹੈ, ਇਹਦੇ ਆਸਰੇ ਦਿਨ ਤੋੜ ਲਵਾਂਗੇ। ਇਹ ਵੀ ਤੇਰੀ ਗੱਲ ਠੀਕ ਹੈ ਤਾਇਆ, ਪਿੰਡ 'ਚ ਤਾਂ ਧੰਦ ਹੈ, ਜਿੰਨਾ ਮਰਜ਼ੀ ਹੈ ਪਿੱਟੀ ਜਾਓ। ਜਿੰਨੀ ਮਦਦ ਕਹੇਂਗਾ ਤਾਇਆ ਉਨੀ ਕਰੂੰ। ਆਪਣੇ ਮਾਸੜ ਦੀ ਉੱਥੇ ਬਹੁਤ ਬਣਦੀ ਹੈ, ਜਦੋਂ ਹੁਕਮ ਕਰੇਂਗਾ ਨਾ ਨਾਲ ਚੱਲਿਆ ਚੱਲੂੰ। ਬਹੁਤ ਬਣੀ ਹੈ ਮਾਸੜ ਦੀ ਉੱਥੇ, ਬੜਾ ਮਾਣ ਤਾਣ ਹੈ। ਆਪਾਂ ਅਮਲੀ ਦੇ ਭੋਗ ਤੋਂ ਬਾਅਦ ਹੀ ਤੁਰ ਪੈਣਾ, ਕਿਸੇ ਨੂੰ ਬਾਹਲਾ ਪਤਾ ਨਾ ਲੱਗੇ। ਇਹ ਗੱਲ ਮੈਂ ਨੰਬਰਦਾਰ ਨੂੰ ਵੀ ਆਖਤੀ ਸੀ, ਜੇ ਪਿੰਡ ਵਾਲਿਆਂ ਨੂੰ ਪਤਾ ਲੱਗ ਗਿਆ ਨਾ, ਕਿਸੇ ਨੇ ਤੁਰਨ ਨਹੀਂ ਦੇਣਾ। ਆਪਦੇ ਨਿਆਣਿਆਂ ਦੀ ਖਾਤਰ ਇਨਸਾਨ ਬਹੁਤ ਕੁਝ ਕਰਦਾ ਹੈ। ਮੈਂ ਵੀ ਪਿੰਡ ਦਾ ਮੋਹ ਕੁਲਬੀਰੇ ਕਰਕੇ ਹੀ ਤੋੜਦਾ। ਕਾਹਨੂੰ ਜੀ ਕਰਦਾ ਇੱਥੋਂ ਜਾਣ ਨੂੰ। ਗੁਰਮੁਖ ਸਿੰਘ ਅਤਿਅੰਤ ਜਜ਼ਬਾਤੀ ਹੋ ਗਿਆ। ਤੇਰੇ ਦੁਖਦੇ ਹਿਰਦੇ ਨੂੰ ਮੈਂ ਸਮਝਦਾ ਤਾਇਆ, ਬਿਲਕੁਲ ਘਬਰਾ ਨਾ, ਜਿੱਥੋਂ ਤੱਕ ਹੋ ਸਕੇ ਸਰਾਸਰ ਨਾਲ ਨਿਭੂ। ਸ਼ਾਬਾਸ਼ ਏ ਸ਼ੇਰਾ ਤੇਰੇ। ਬਿੱਲੂ ਤੁਰ ਗਿਆ। ਅਮਲੀ ਦੇ ਭੋਗ ਤੋਂ ਬਾਅਦ ਗੁਰਮੁਖ ਸਿੰਘ ਨੇ ਘਰ ਦੀ ਚਾਬੀ ਨੰਬਰਦਾਰ ਨੂੰ ਫੜਾ ਦਿੱਤੀ, ਰਕਮ ਸਾਂਭ ਕੇ ਪਾ ਲਈ। ਉਹ ਕੁਲਬੀਰੇ ਨੂੰ ਚੁੱਕ ਘਰੋਂ ਤੁਰਨ ਲੱਗਿਆ ਤਾਂ ਹਿਰਦਾ ਡੋਲ ਗਿਆ। ਇਸ ਘਰੋਂ ਤੁਰ ਗਏ ਸਨੇਹੀ ਆਵਾਜ਼ਾਂ ਮਾਰਦੇ ਪ੍ਰਤੀਤ ਹੋਏ। ਵਿਹੜਾ ਵਿਲਕਦਾ ਲੱਗਿਆ। ਦਰਵਾਜ਼ੇ ਅਤੇ ਕੰਧਾਂ ਕੀਰਨੇ ਪਾਉਂਦੀਆਂ ਲੱਗੀਆਂ, ਪਰ ਕੁਲਬੀਰੇ ਦੀ ਖਾਤਰ ਗੁਰਮੁਖ ਸਿੰਘ ਨੇ ਹਿੱਕ ਤੇ ਪੱਥਰ ਧਰ ਲਿਆ। ਚੱਲ ਸ਼ੇਰਾ। ਬਿੱਲੂ, ਗੁਰਮੁਖ ਸਿੰਘ ਅਤੇ ਕੁਲਬੀਰਾ ਬੱਸ ਸਟੈਂਡ ਨੂੰ ਤੁਰ ਪਏ। ਗੁਰਮੁਖ ਸਿੰਘ ਦਾ ਦਿਲ ਪਿੰਡ ਦੇ ਮੋਹ ਵਿੱਚ ਲਹੂ ਲੁਹਾਨ ਸੀ। ਬਿੱਲੂ ਉਸ ਦੇ ਦਰਦ ਨੂੰ ਸਮਝਦਾ ਹੋਇਆ ਚੁੱਪ ਸੀ। ਬੱਸ ਫੜ ਕੇ ਉਹ ਸ਼ਹਿਰ ਪੁੱਜ ਗਏ। ਇੱਥੋਂ ਉਹਨਾਂ ਨੇ ਦਿੱਲੀ ਨੂੰ ਟ੍ਰੇਨ ਫੜਨੀ ਸੀ। ਉਹ ਇੱਕ ਹੋਟਲ ਤੇ ਚਾਹ ਪੀਣ ਬੈਠ ਗਏ। ਕੁਲਬੀਰੇ ਨੂੰ ਗੁਰਮੁਖ ਸਿੰਘ ਨੇ ਦੁੱਧ ਗਰਮ ਕਰਵਾ ਦਿੱਤਾ। ਹੁਣ ਖਾ ਪੀ ਲੈ ਸ਼ੇਰਾ, ਰਾਹ 'ਚ ਤਾਂ ਚੱਜ ਦਾ ਕੁਝ ਮਿਲਣਾ ਨਹੀਂ, ਗੁਰਮੁਖ ਸਿੰਘ ਨੇ ਕੁਲਬੀਰੇ ਨੂੰ ਕਿਹਾ। ਅਜੇ ਉਹ ਚਾਹ ਪੀ ਕੇ ਪੈਸੇ ਦੇਣ ਹੀ ਲੱਗਿਆ ਸੀ ਕਿ ਰੇਲਵੇ ਸਟੇਸ਼ਨ ਤੇ ਇੱਕ ਰੌਲਾ ਮੱਚ ਗਿਆ। ਕਈ ਪੁਲਿਸ ਵਾਲੇ ਡਾਂਗਾਂ ਲਈ ਇੱਕ ਕੈਦੀ ਦੇ ਪਿੱਛੇ ਭੱਜੇ ਜਾ ਰਹੇ ਸਨ। ਕੈਦੀ ਕਦੇ ਹੱਸਦਾ ਤੇ ਕਦੇ ਰੋਣ ਲੱਗ ਜਾਂਦਾ ਸੀ। ਆਹ ਕੀ ਮਾਜਰਾ ਬਈ ਸਿੰਘਾ? ਗੁਰਮੁਖ ਸਿੰਘ ਨੇ ਹੋਟਲ ਵਾਲੇ ਨੂੰ ਪੁੱਛਿਆ। ਦੱਸਦਾ ਸਰਦਾਰ ਜੀ, ਇਹ ਅੱਜ ਦਾ ਹੀ ਨਹੀਂ, ਨਿੱਤ ਦਾ ਹੀ ਕੰਮ ਹੈ। ਪੁਲਿਸ ਵਾਲਿਆਂ ਨੇ ਕੈਦੀ ਨੂੰ ਫੜ ਲਿਆ ਸੀ। ਉਹ ਸਾਹੋ ਸਾਹੀ ਹੋਇਆ ਧਰਤੀ ਤੇ ਲਿਟੀ ਜਾ ਰਿਹਾ ਸੀ, ਹੱਸਦਾ ਤੇ ਕਦੇ ਰੋਂਦਾ ਸੀ। ਇਹਦੇ ਤਾਂ ਦਿਮਾਗ 'ਚ ਫਰਕ ਲੱਗਦਾ। ਹਾਂ, ਦਿਮਾਗ 'ਚ ਹੀ ਫਰਕ ਹੈ, ਥੋੜ੍ਹਾ ਕੰਮ ਠੰਡਾ ਹੋ ਲੈਣ ਦਿਓ, ਸਾਰੀ ਗੱਲ ਹੀ ਦੱਸਦਾ। ਪੁਲਿਸ ਵਾਲੇ ਕੈਦੀ ਨੂੰ ਫੜ ਕੇ ਲੈ ਗਏ। ਹੁਣ ਸੁਣੋ ਸਰਦਾਰ ਜੀ ਗੱਲ, ਹੋਟਲ ਵਾਲੇ ਨੇ ਗੁਰਮੁਖ ਸਿੰਘ ਨੂੰ ਕਿਹਾ।
ਇਹ ਜਿਹੜਾ ਕੈਦੀ ਹੈ ਨਾ, ਇਹ ਪੰਜਾਬ ਪੁਲਿਸ ਦੇ ਵਿੱਚ ਸਿਪਾਹੀ ਸੀ। ਤੁਸੀਂ ਬੇਦੀ ਵਕੀਲ ਨੂੰ ਜਾਣਦੇ ਹੋਵੋਗੇ, ਬਹੁਤ ਮਸ਼ਹੂਰ ਵਕੀਲ ਸੀ। ਆਹੋ, ਇਸ ਸਿਪਾਹੀ ਨੇ ਬੇਦੀ ਦੇ ਪਰਿਵਾਰ ਨੂੰ ਮਾਰਿਆ ਸੀ। ਬੁਰੇ ਕੰਮਾਂ ਦੇ ਬੁਰੇ ਨਤੀਜੇ ਸਰਦਾਰ ਜੀ। ਬੇਦੀ ਦਾ ਇੱਕ ਨਿੱਕਾ ਜਿਹਾ ਮੁੰਡਾ ਸੀ, ਉਹ ਵੀ ਇਹਨੇ ਮਾਰਿਆ, ਮਾਰ ਤਾਂ ਬੈਠਾ, ਪਰ ਇਹਦੇ ਦਿਲ ਤੇ ਇਹੋ ਜਿਹੀ ਸੱਟ ਵੱਜੀ, ਦਿਮਾਗ 'ਚ ਫਰਕ ਪੈ ਗਿਆ। ਫਿਰ ਆਪ ਹੀ ਕਮਲ ਜਿਹਾ ਮਾਰਦਾ ਅਦਾਲਤ 'ਚ ਪੇਸ਼ ਹੋ ਗਿਆ। ਅਦਾਲਤ ਨੇ ਇਹਨੂੰ ਜੇਲ੍ਹ ਭੇਜਤਾ। ਹੁਣ ਪੁਲਿਸ ਵਾਲੇ ਇਹਨੂੰ ਪੇਸ਼ੀ ਤੇ ਲੈ ਕੇ ਆਉਂਦੇ ਆ। ਜੱਜ ਦਿਮਾਗੀ ਹਾਲਤ ਦੇਖ ਕੇ ਬਿਆਨ ਨਹੀਂ ਲੈਂਦਾ। ਜ਼ੋਰ ਆ ਇਹਦੇ 'ਚ ਸਾਨ੍ਹਾਂ ਜਿੰਨਾ, ਪੁਲਿਸ ਵਾਲਿਆਂ ਤੋਂ ਇਹ ਫੜਿਆ ਰਹਿੰਦਾ ਨਹੀਂ। ਇੱਕ ਦਿਨ ਇਹਨੇ ਬੈਠੇ ਨੇ ਆਪਦੇ ਸਿਰ 'ਚ ਇੱਟ ਮਾਰ ਲਈ ਇੱਥੇ, ਲਹੂ ਤਤੀਰੀਆਂ ਵਗੇ। ਇਹ ਲਹੂ ਵਗਦਾ ਦੇਖ ਦੇਖ ਹੱਸੀ ਜਾਵੇ। ਜੇਲ੍ਹ ਵਾਲੇ ਤੇ ਕੈਦੀ ਵੀ ਇਹ ਤੋਂ ਬੜੇ ਦੁਖੀ ਆ। ਪੁਲਿਸ ਵਾਲੇ ਇੱਥੇ ਚਾਹ ਚੂਹ ਪੀਣ ਆਏ, ਮਾੜਾ ਮੋਟਾ ਦੱਸ ਜਾਂਦੇ ਆ। ਪੁਲਿਸ ਵਾਲੇ ਤਾਂ ਕਈ ਵਾਰੀ ਇਹਨੂੰ ਜਾਣ ਕੇ ਛੱਡ ਦਿੰਦੇ ਆ। ਉਹ ਕਾਹਤੋਂ? ਬਈ ਇਹ ਇੱਥੇ ਧੁੱਤਕੜਾ ਪਾਵੇ ਤੇ ਜੱਜ ਨੂੰ ਜਾ ਕੇ ਦੱਸੀਏ ਵੀ ਇਹਨੂੰ ਕਮਲ ਦਾ ਫਿਰ ਦੌਰਾ ਪੈ ਗਿਆ, ਤਾਂ ਵੀ ਕੋਈ ਗੱਲ ਤਾਂ ਹੋਊ। ਉਹ ਸਰਦਾਰ ਜੀ, ਇਹਨਾਂ ਨੂੰ ਇਹ ਹੈ ਵੀ ਜੇ ਇਹਨੇ ਜੱਜ ਅੱਗੇ ਬਿਆਨ ਦੇ ਦਿੱਤੇ ਤਾਂ ਨਾਲ ਹੋਰ ਵੀ ਪੁਲਿਸ ਵਾਲਿਆਂ ਨੂੰ ਫਸਾਊ। ਇਹ ਵੀ ਸੱਚ ਹੈ। ਜਦੋਂ ਇਹਨੇ ਬੇਦੀ ਦਾ ਜਵਾਕ ਮਾਰਿਆ ਉਦੋਂ ਸੀ ਇਹ ਸ਼ਰਾਬੀ, ਤੇ ਜਦੋਂ ਸ਼ਰਾਬ ਲਈ ਤਾਂ ਬਸ ਦਿਮਾਗ ਫਿਰ ਗਿਆ। ਬਈ ਦੱਸੋ ਜਵਾਕ ਨਾਲ ਤੇਰਾ ਕੀ ਰੰਜ ਸੀ ਸਹੁਰਿਆ? ਬੱਚੇ ਤਾਂ ਰੱਬ ਦਾ ਰੂਪ ਹੁੰਦੇ ਆ। ਦੱਸਦੇ ਆ ਬਈ ਜਦੋਂ ਇਹ ਜਵਾਕ ਨੂੰ ਮਾਰਨ ਲੱਗਿਆ ਨਾ, ਡਰਦਾ ਰੋਂਦਾ ਕੁਰਲਾਉਂਦਾ ਅੱਗੇ ਅੱਗੇ ਭੱਜ ਪਿਆ। ਇਹਨੇ ਉਹਨੂੰ ਫੜ ਕੇ ਮਾਰਿਆ। ਨਰਕ ਸੁਰਗ ਸਰਦਾਰ ਜੀ ਇੱਥੇ ਹੀ ਆ। ਆਹ ਦੇਖ ਲਓ ਬੁਰੀ ਹਾਲੀ ਫਿਰਦਾ। ਇਹਦੇ ਆਪ ਦੇ ਜਵਾਕ ਵੀ ਰੁਲ ਗਏ, ਬਿਰ ਬਿਰੋ ਕਰਦੇ ਫਿਰਦੇ ਆ, ਤੇ ਇਹ ਨਾ ਮਰਿਆਂ 'ਚ ਤੇ ਨਾ ਜਿਉਂਦਿਆਂ 'ਚ। ਹੋਟਲ ਵਾਲੇ ਨੇ ਗੱਲ ਪੂਰੀ ਕੀਤੀ। ਚੱਲ ਤਾਇਆ ਟਿਕਟਾਂ ਲਈਏ ਫਿਰ। ਉਹਨਾਂ ਨੇ ਟਿਕਟਾਂ ਲੈ ਕੇ ਸ਼ਾਮ ਵਾਲੀ ਗੱਡੀ ਫੜ ਲਈ। ਸਵੇਰ ਉਹ ਦਿੱਲੀ ਆ ਲੱਗੇ। ਕੁਲਵੀਰਾ ਸਾਰੇ ਰਾਹ ਟ੍ਰੇਨ ਵਿੱਚ ਸੁੱਤਾ ਆਇਆ ਸੀ। ਬਿੱਲੂ ਅਤੇ ਗੁਰਮੁਖ ਸਿੰਘ ਨੇ ਵੀ ਅੱਖ ਲਾ ਲਈ ਸੀ, ਪਰ ਬੇਦੀ ਵਕੀਲ ਅਤੇ ਉਸ ਦਾ ਰੱਤੀ ਭਰ ਪੁੱਤਰ ਗੁਰਮੁਖ ਸਿੰਘ ਦੇ ਦਿਲ ਤੋਂ ਨਹੀਂ ਉਤਰੇ ਸਨ। ਗੁਰਮੁਖ ਸਿੰਘ ਸਾਰੇ ਰਾਹ ਕੁਲਵੀਰੇ ਨੂੰ ਹਿੱਕ ਨਾਲ ਘੁੱਟੀ ਆਇਆ ਸੀ। ਦਿੱਲੀ ਪਹੁੰਚ ਕੇ ਉਹਨਾਂ ਨੇ ਆਟੋ ਰਿਕਸ਼ਾ ਲਿਆ ਤੇ ਬਿੱਲੂ ਦੀ ਮਾਸੀ ਦੇ ਘਰੇ ਪਹੁੰਚ ਗਏ। ਬਿੱਲੂ ਦਾ ਮਾਸੜ ਬੜਾ ਮਿਲਣਸਾਰ ਤੇ ਰੰਗੀਲਾ ਬੰਦਾ ਸੀ। ਤੁਰਿਆ ਫਿਰਿਆ ਤੇ ਹੰਢਿਆ ਮਨੁੱਖ। ਜਵਾਨੀ ਵੇਲੇ ਖੁਦ ਡਰਾਈਵਰੀ ਕੀਤੀ ਤੇ ਬਾਪੂ ਮਰਨ ਤੋਂ ਬਾਅਦ ਜ਼ਮੀਨ ਵੇਚ ਕੇ ਦਿੱਲੀ ਟਰੱਕ ਆ ਪਾਏ। ਉਸ ਦਾ ਚੰਗੇ ਸਿਰ ਕੱਢਦੇ ਬੰਦਿਆਂ ਨਾਲ ਉੱਠਣ ਬੈਠਣ ਸੀ। ਰਾਤ ਨੂੰ ਦਾਰੂ ਪੀ ਕੇ ਪੈਣਾ ਤੇ ਸਵੇਰੇ ਅਫੀਮ ਖਾ ਕੇ ਉੱਠਣਾ ਉਸ ਦਾ ਕਰਮ ਸੀ। ਦਾਰੂ ਪੀ ਕੇ ਡਰਾਈਵਰਾਂ ਨੂੰ ਗਾਲਾਂ ਕੱਢਣੀਆਂ ਉਸ ਦਾ ਸ਼ੌਕ ਸੀ, ਪਰ ਡਰਦਾ ਉਸ ਅੱਗੇ ਕੋਈ ਬੋਲਦਾ ਨਹੀਂ ਸੀ। ਜੱਟ ਦਾ ਚੰਗਾ ਦਬਦਬਾ ਸੀ, ਰੋਹਬ ਸੀ। ਪੈਸੇ ਕਰਵਾਓ ਬੈਂਕ 'ਚ ਜਮ੍ਹਾਂ, ਥੋਤੋਂ ਤਾਂ ਸਰਦਾਰ ਜੀ ਵਿਆਜ ਹੀ ਨਹੀਂ ਖਾਧਾ ਮੁੱਕਣਾ, ਬਿੱਲੂ ਦੇ ਮਾਸੜ ਬਿੱਕਰ ਸਿੰਘ ਨੇ ਕਿਹਾ। ਜਿਵੇਂ ਮਾਸੜਾ ਤੂੰ ਕਰ ਦੇਂਗਾ ਸਾਨੂੰ ਮਨਜ਼ੂਰ ਹੈ। ਤਾਇਆ ਆਪਣਾ ਬਿਲਕੁਲ ਘਰ ਦਾ ਬੰਦਾ ਹੈ। ਇਹਦੀ ਸਾਰੀ ਕਹਾਣੀ ਮੈਂ ਤੈਨੂੰ ਦੱਸ ਹੀ ਦਿੱਤੀ ਹੈ। ਇਹ ਦੋਨੋਂ ਜਾਣੇ ਐ, ਬਾਬਾ ਤੇ ਪੋਤਾ। ਇੱਕ ਗੁਜ਼ਾਰੇ ਜੋਗਾ ਮਕਾਨ ਇਹਨਾਂ ਨੂੰ ਲੈ ਦੇ, ਬਾਕੀ ਪੈਸੇ ਇਹਦੇ ਨਾਂ ਬੈਂਕ ਵਿੱਚ ਕਰਵਾ ਦੇ। ਸਰਦਾਰ ਜੀ ਬੇਚਿੰਤ ਰਹੋ, ਇਹ ਤੁਹਾਡਾ ਹੀ ਘਰ ਹੈ, ਅੱਜ ਕੱਲ੍ਹ 'ਚ ਸਾਰਾ ਕੰਮ ਹੀ ਕਰ ਦਿਆਂਗੇ। ਉਹ ਬਥੇਰੇ ਪ੍ਰਾਪਰਟੀ ਡੀਲਰ ਆਪਾਂ ਨੂੰ ਜਾਣਦੇ ਆ। ਇਹ ਕੰਮ ਹੁਣ ਤੁਹਾਡਾ ਨਹੀਂ ਮੇਰਾ ਹੈ।
ਇਹ ਸਾਰਾ ਬੋਝ ਮੇਰੇ ਤੇ ਸਿੱਟੋ, ਮੈਂ ਜਾਣਾਂ ਮੇਰਾ ਕੰਮ ਜਾਣੇ। ਗੁਰੂ ਦਾ ਆਸਰਾ ਲੈ ਕੇ ਤੁਹਾਡੇ ਕੋਲ ਆਏ ਆ ਭਾਈ, ਬਸ ਹੋਰ ਨਾ ਕੁਝ ਆਖਿਓ। ਬਿੱਲੂ ਦੀ ਮਾਸੀ ਦਾ ਸਾਰਾ ਪਰਿਵਾਰ ਹੀ ਬੜਾ ਮਿਲਣਸਾਰ ਤੇ ਹਮਦਰਦ ਪਰਿਵਾਰ ਸੀ। ਬਿੱਕਰ ਸਿੰਘ ਲੱਖ ਸ਼ਰਾਬੀ ਕਬਾਬੀ ਸੀ, ਪਰ ਦਿਲ ਦਾ ਬੜਾ ਲੱਠਾ ਬੰਦਾ ਸੀ। ਜੋ ਕਹਿੰਦਾ ਉਹ ਪੂਰਾ ਕਰਕੇ ਸਾਹ ਲੈਂਦਾ ਸੀ। ਉਸ ਦੇ ਰੱਖੇ ਡਰਾਈਵਰ ਉਸ ਨੂੰ ਪਿੱਠ ਪਿੱਛੇ ਭੜਥੂ ਜਾਂ ਫਿਰ ਭਮੱਕੜ ਆਖਦੇ, ਪਰ ਉਸ ਦੇ ਦਰਿਆ ਦਿਲ ਦੇ ਉਹ ਕਾਇਲ ਸਨ, ਆਪਣੇ ਮਾਲਕ ਤੇ ਮਾਣ ਕਰਦੇ ਸਨ। ਇੱਕ ਹਫ਼ਤੇ ਦੇ ਅੰਦਰ ਅੰਦਰ ਹੀ ਬਿੱਕਰ ਸਿੰਘ ਨੇ ਗੁਰਮੁਖ ਸਿੰਘ ਨੂੰ ਇੱਕ ਸ਼ਾਂਤ ਇਲਾਕੇ ਵਿੱਚ ਇੱਕ ਗੁਜ਼ਾਰੇ ਜੋਗਾ ਮਕਾਨ ਲੈ ਦਿੱਤਾ। ਗੁਆਂਢੀਆਂ ਨਾਲ ਜਾਣ ਪਛਾਣ ਕਰਵਾ ਦਿੱਤੀ। ਕੁਲਬੀਰੇ ਨੂੰ ਸਕੂਲ ਵਿੱਚ ਦਾਖਲ ਕਰਵਾ ਦਿੱਤਾ। ਖਾਣ ਪੀਣ ਲਈ ਖੁੱਲ੍ਹਾ ਡੁੱਲ੍ਹਾ ਰਾਸ਼ਨ ਪਾਣੀ ਖਰੀਦ ਦਿੱਤਾ। ਜ਼ਿੰਦਗੀ ਫਿਰ ਨਿਰੰਤਰ ਆਪਣੀ ਤੋਰ ਤੁਰ ਪਈ ਸੀ। ਕੁਲਬੀਰਾ ਸਕੂਲ ਜਾਂਦਾ, ਗੁਰਮੁਖ ਸਿੰਘ ਉਸ ਨੂੰ ਸਕੂਲ ਛੱਡਣ ਜਾਂਦਾ ਤੇ ਲੈ ਕੇ ਆਉਂਦਾ। ਬਿੱਕਰ ਸਿੰਘ ਵੀ ਗੇੜਾ ਮਾਰਦਾ ਰਹਿੰਦਾ, ਦੁੱਖ ਸੁੱਖ ਕਰ ਜਾਂਦਾ ਤੇ ਰਾਸ਼ਨ ਪਾਣੀ ਲੈ ਕੇ ਦੇ ਜਾਂਦਾ। ਗੁਰਮੁਖ ਸਿੰਘ ਜਦੋਂ ਲੋੜ ਹੁੰਦੀ ਬੈਂਕ ਵਿੱਚੋਂ ਪੈਸੇ ਲੈ ਆਉਂਦਾ। ਬੈਂਕ ਦੇ ਸਾਰੇ ਕਰਮਚਾਰੀ ਉਸ ਨੂੰ ਜਾਣਨ ਲੱਗ ਪਏ ਸਨ। ਗੁਰਮੁਖ ਸਿੰਘ ਦੇ ਸਾਊ ਸੁਭਾਅ ਤੋਂ ਜਾਣੂ ਹੋ ਗਏ ਸਨ। ਜਿਸ ਦਿਨ ਕੁਲਬੀਰੇ ਨੂੰ ਛੁੱਟੀ ਹੁੰਦੀ ਤਾਂ ਦੋਵੇਂ ਬਾਬਾ ਪੋਤਾ ਬੰਗਲਾ ਸਾਹਿਬ ਗੁਰਦੁਆਰੇ ਜਾ ਆਉਂਦੇ, ਆਤਮਾ ਸਥਿਰ ਰਹਿੰਦੀ। ਗੁਰਮੁਖ ਸਿੰਘ ਦੇ ਇਸ ਘਰ ਅੱਗੇ ਇੱਕ ਤਰਵੈਣੀ ਸੀ, ਬੋਹੜ, ਪਿੱਪਲ ਅਤੇ ਨਿੰਮ। ਗੁਰਮੁਖ ਸਿੰਘ ਹਰ ਰੋਜ਼ ਇਸ ਤਰਵੈਣੀ ਨੂੰ ਕੁਲਬੀਰੇ ਤੋਂ ਪਾਣੀ ਪਵਾਉਂਦਾ, ਤਰਵੈਣੀ ਨਾਲ ਗੱਲਾਂ ਕਰਦਾ। ਰੋਟੀ ਖਾਣ ਤੋਂ ਪਹਿਲਾਂ ਗੁਰਮੁਖ ਸਿੰਘ ਕੁਲਬੀਰੇ ਨੂੰ ਪੁੱਛਦਾ, ਓਏ ਸ਼ੇਰ ਬੱਗਿਆ, ਤਰਵੈਣੀ ਨੂੰ ਪਾਣੀ ਪਾਤਾ? ਕੁਲਬੀਰੇ ਦੇ ਹਾਂ ਕਹਿਣ ਉੱਤੇ ਉਹ ਬਾਹਰ ਤਰਵੈਣੀਆਂ ਦੀਆਂ ਜੜ੍ਹਾਂ ਕੋਲ ਜਾ ਖੜਦਾ। ਕਿਉਂ ਖੁਸ਼ ਹੋ ਭਗਤੋ? ਉਹ ਉੱਚੀ ਉੱਚੀ ਦੇਣੇ ਪੁੱਛਦਾ। ਕੋਈ ਜਵਾਬ ਨਾ ਆਉਂਦਾ ਤਾਂ ਉਹ ਆਪ ਹੀ, ਚੰਗਾ ਖੁਸ਼ ਹੀ ਰਹੋ, ਜਿਉਂਦੇ ਵਸਦੇ ਰਹੋ, ਮੌਜਾਂ ਮਾਣੋ, ਕਹੀ ਜਾਂਦਾ। ਚੰਗਾ ਹੁਣ ਮੈਂ ਵੀ ਸੌਣ ਚੱਲਿਆ, ਤੁਸੀਂ ਵੀ ਝਟ ਸੌਂ ਲਵੋ, ਕੱਲ੍ਹ ਨੂੰ ਫੇਰ ਮਿਲਾਂਗੇ। ਤੇ ਗੁਰਮੁਖ ਸਿੰਘ ਮੰਜੇ ਤੇ ਆ ਪੈਂਦਾ। ਤੜਕੇ ਉੱਠ ਕੇ ਗੁਰਮੁਖ ਸਿੰਘ ਫਿਰ ਤਰਵੈਣੀ ਕੋਲ ਚਲਾ ਜਾਂਦਾ। ਪਾਠ ਸੰਪੂਰਨ ਕਰਨ ਤੋਂ ਬਾਅਦ ਪੁੱਛਦਾ, ਕਿਉਂ ਵੀ ਭਗਤੋ, ਵਧੀਆ ਸੁੱਤੇ? ਦਿਨ ਵਧੀਆ ਲੰਘਦੇ ਜਾ ਰਹੇ ਸਨ। ਬਾਬਾ ਪੋਤਰਾ ਤੇ ਤਰਵੈਣੀ ਆਪਸ ਵਿੱਚ ਮਸਤ ਸਨ। ਇੱਕ ਦੂਜੇ ਦੀ ਖੁਰਾਕ ਸਨ, ਇੱਕ ਦੂਜੇ ਦਾ ਆਸਰਾ ਸਨ, ਆਹਰ ਬਣਿਆ ਹੋਇਆ ਸੀ। ਗੁਰਮੁਖ ਸਿੰਘ ਕੁਲਬੀਰੇ ਦੇ ਸਕੂਲ ਦੇ ਟਾਈਮ ਤੱਕ ਤਰਵੈਣੀ ਹੇਠ ਬੈਠਾ ਉਸ ਨਾਲ ਗੱਲਾਂ ਕਰਦਾ ਰਹਿੰਦਾ। ਦੁੱਖ ਦੀਆਂ ਸੁੱਖ ਦੀਆਂ, ਦਿਲ ਲੱਗਿਆ ਰਹਿੰਦਾ। ਸਮਾਂ ਲੰਘ ਜਾਂਦਾ। 31 ਅਕਤੂਬਰ 1984 ਦਾ ਦਿਨ ਸੀ। ਇੱਕ ਬੜੀ ਹੀ ਮਨਹੂਸ ਖਬਰ ਆਈ। ਦੇਸ਼ ਦੀ ਪ੍ਰਧਾਨ ਮੰਤਰੀ ਸ਼੍ਰੀਮਤੀ ਇੰਦਰਾ ਗਾਂਧੀ ਦਾ ਉਸ ਦੇ ਸਿੱਖ ਬਾਡੀਗਾਰਡਾਂ ਨੇ ਕਤਲ ਕਰ ਦਿੱਤਾ ਸੀ। ਖਬਰ ਨੇ ਸਾਹ ਸੂਤ ਲਏ। ਦਿੱਲੀ ਤੇ ਬਾਹਰਲੇ ਸੂਬਿਆਂ ਵਿੱਚ ਵਸਦੇ ਸਿੱਖਾਂ ਦੀ ਰਤ ਸੁੱਕ ਗਈ। ਪੂਰੀ ਰਾਜਧਾਨੀ ਵਿੱਚ ਸਿੱਖਾਂ ਦਾ ਕਤਲੇਆਮ ਸ਼ੁਰੂ ਹੋ ਗਿਆ। ਬਾਹਰਲੇ ਸੂਬਿਆਂ ਵਿੱਚ ਵੀ ਇਹੋ ਹੀ ਹਾਲ ਸੀ। ਸਿੱਖ ਘਰਾਂ ਚੋਂ ਬਾਹਰ ਧੂ ਧੂ ਕੇ ਮਾਰੇ ਜਾ ਰਹੇ ਸਨ। ਪਰ ਗੁਰਮੁਖ ਸਿੰਘ ਬੇਖਬਰ ਸੀ। ਉਸ ਦੀ ਗੁਆਂਢਣ ਪਾਰਵਤੀ ਦੌੜੀ ਦੌੜੀ ਗੁਰਮੁਖ ਸਿੰਘ ਕੋਲ ਆਈ। ਬਾਬਾ ਜੀ, ਬਾਬਾ ਜੀ। ਉਹ ਬੜੀ ਘਬਰਾਈ ਹੋਈ ਸੀ। ਕੀ ਗੱਲ ਹੈ ਕੁੜੇ ਭਾਈ? ਬਾਬਾ ਤਰਵੈਣੀ ਹੇਠ ਬੈਠਾ ਉੱਠ ਕੇ ਖੜਾ ਹੋ ਗਿਆ। बाबा जी, इंदिरा गांधी को किसी ने मार डाला। वो दंगाकारी लोग सिखों को मार रहे हैं। तुम जल्दी से कुलबीरे को स्कूल से ले आओ। ਇੰਦਰਾ ਗਾਂਧੀ ਨੂੰ ਕਿਸੇ ਨੇ ਮਾਰ ਡਾਲਿਆ? ਪਰ ਸਿੱਖਾਂ ਨੂੰ ਕਿਉਂ ਮਾਰਤੇ हैं? ਬਾਬਾ ਇੱਕਦਮ ਭਮੱਤਰ ਗਿਆ। बाबा जी, आप नहीं समझ सकते, तुम कुलबीरे को जल्दी लेकर आओ।
इंदिरा जी को सिखों ने मारा है, इसलिए वो दंगाकारी लोग सिखों को मार रहे हैं, बदला ले रहे हैं। आप जाइए, जल्दी कीजिए। ਬਾਬਾ ਸਿਰ ਤੋੜ ਸਕੂਲ ਨੂੰ ਦੌੜ ਪਿਆ। ਪਤਾ ਨਹੀਂ ਇਤਨੀ ਅਥਾਹ ਸ਼ਕਤੀ ਉਸ ਵਿੱਚ ਕਿੱਥੋਂ ਆ ਗਈ ਸੀ। ਕੁਲਵੀਰੇ ਬਾਰੇ ਸੋਚ ਕੇ ਉਸ ਦੇ ਸਾਹ ਹੀ ਸੁੱਕ ਗਏ ਸਨ। ਸਕੂਲ ਵਿੱਚ ਵੀ ਹਾਹਾਕਾਰ ਮੱਚੀ ਹੋਈ ਸੀ। ਸਿੱਖ ਮਾਪੇ ਬੱਚਿਆਂ ਨੂੰ ਧੜਾ ਧੜ ਲੈਣ ਪੁੱਜੇ ਹੋਏ ਸਨ। ਹਿੰਦੂਆਂ ਨੂੰ ਕੋਈ ਡਰ ਖਤਰਾ ਨਹੀਂ ਸੀ। ਬਾਬਾ "ਓਏ ਪੁੱਤਰ ਕੁਲਵੀਰਿਆ" ਆਖ ਕੇ ਕਮਲਿਆਂ ਵਾਂਗ ਹਾਕਾਂ ਮਾਰਦਾ ਸੀ, ਹਾਲੋਂ ਬੇਹਾਲ ਸੀ। ਜਦੋਂ ਉਸ ਨੂੰ ਕੁਲਬੀਰਾ ਦਿਸਿਆ ਤਾਂ ਉਸ ਨੂੰ ਘਲੇੜੀ ਚੁੱਕ ਕੇ ਹਨੇਰੀ ਹੋ ਗਿਆ। ਬਾਬੇ ਦਾ ਹੀ ਨਹੀਂ, ਸਾਰੇ ਸਿੱਖ ਮਾਪਿਆਂ ਦਾ ਇਹੋ ਹਾਲ ਸੀ। ਆਪੋ ਧਾਪੀ ਸੀ, ਕਾਹਲੀ ਸੀ, ਡਰ ਸੀ, ਖਤਰਾ ਸੀ। ਸਾਰੀ ਦਿਹਾੜੀ ਸਿੱਖਾਂ ਤੇ ਜ਼ੁਲਮ ਹੁੰਦਾ ਰਿਹਾ। ਸਾਰੀ ਰਾਤ ਧੀਆਂ ਭੈਣਾਂ ਦੀ ਇੱਜ਼ਤ ਮਿੱਟੀ ਰੁਲਦੀ ਰਹੀ। ਸਿੱਖਾਂ ਦੀ ਜਾਇਦਾਦ ਸੜਦੀ ਰਹੀ, ਅੱਗਾਂ ਲੱਗਦੀਆਂ ਰਹੀਆਂ, ਮਨੁੱਖਤਾ ਸਹਿਕਦੀ ਰਹੀ, ਇਨਸਾਨੀਅਤ ਬਿਲਕਦੀ ਰਹੀ, ਨੇਕੀ ਲੁਕੀ ਤੇ ਬਦੀ ਟਾਹਲਾਂ ਮਾਰਦੀ ਰਹੀ। ਤਾਂਡਵ ਦਾ ਨੰਗਾ ਨਾਚ ਹੁੰਦਾ ਰਿਹਾ। ਤੀਜੇ ਦਿਨ ਪਾਰਵਤੀ ਬਾਬੇ ਕੋਲ ਆਈ। ਬਾਬਾ ਕੁਲਬੀਰੇ ਨੂੰ ਛੁਪਾਈ ਬੈਠਾ ਸੀ। "बाबा जी, आप उधर आ जाइए, हम हिंदू हैं, हमारे पर किसी को कोई शक नहीं, आपको खतरा है।" ਭਾਈ ਪਾਰਵਤੀ, ਜੇ ਮੌਤ ਆਉਣੀ ਹੈ ਤਾਂ ਉਧਰ ਵੀ ਆ ਜਾਣੀ ਹੈ। ਸਾਰੇ ਦੇਸ਼ 'ਚ ਹੀ ਨ੍ਹੇਰ ਪਿਆ, ਕੀ ਕਰੀਏ? ਗੁਰੂ ਭਲੀ ਕਰੇ। बाबा जी, आप नहीं तो कुलबीरे के बारे में सोचिए, मेरे पति बोलते थे आपको उधर ले आऊं। ਕੁਲਬੀਰੇ ਨੂੰ ਚੁੱਕ ਬਾਬਾ ਤੁਰ ਪਿਆ। ਰਾਜਧਾਨੀ ਵਿੱਚੋਂ ਧੂੰਆਂ ਨਿਕਲ ਰਿਹਾ ਸੀ। ਲਾਟਾਂ ਅਸਮਾਨ ਛੂਹ ਕੇ ਬੈਠ ਗਈਆਂ ਸਨ। ਕਰੋੜਾਂ ਰੁਪਏ ਦੀ ਪੂੰਜੀ ਸੜ ਕੇ ਸੁਆਹ ਹੋ ਗਈ ਸੀ। ਸਤੀ ਸਵਿਤਰੀ ਬੱਚੀਆਂ ਦੀ ਹਾਲਤ ਵੇਸਵਾਵਾਂ ਨਾਲੋਂ ਵੀ ਬੁਰੀ ਕਰ ਦਿੱਤੀ ਸੀ। ਗਲੀ ਗਲੀ ਧੂੰਆਂ ਰੋਲ ਸੀ। ਸਿੱਖ ਲੱਭ ਲੱਭ ਕੇ ਮਾਰੇ ਜਾ ਰਹੇ ਸਨ। ਚਾਰੇ ਪਾਸੇ ਮਾਰੋ ਮਾਰੋ ਦਾ ਦਿਲ ਹਿਲਾਊ ਰੌਲਾ ਮੱਚਿਆ ਹੋਇਆ ਸੀ। ਸ਼ਰੇਆਮ ਲੁੱਟ ਮਾਰ ਹੋ ਰਹੀ ਸੀ। ਜੋ ਸਿੱਖ ਹੱਥ ਆਉਂਦਾ ਖੋਹਿਆ ਜਾ ਰਿਹਾ ਸੀ। ਭੰਗੀਆਂ ਝਟਕਈਆਂ ਨੂੰ ਮਸਾਂ ਹੀ ਮੌਕਾ ਹੱਥ ਲੱਗਿਆ ਸੀ। ਵਗਦੀ ਗੰਗਾ ਵਿੱਚ ਹੱਥ ਧੋਤੇ ਨਹੀਂ ਰੰਗੇ ਜਾ ਰਹੇ ਸਨ। ਰਾਤ ਗੂੜ੍ਹੀ ਹੋਈ। ਭੂਸੜੀ ਭੀੜ ਨੇ ਗੁਰਮੁਖ ਸਿੰਘ ਦੇ ਘਰ ਉੱਪਰ ਹੱਲਾ ਬੋਲ ਦਿੱਤਾ। ਜੋ ਕੁਝ ਸੀ ਲੁੱਟ ਲਿਆ। ਬਾਬਾ ਗੁਰਮੁਖ ਸਿੰਘ ਅਤੇ ਕੁਲਬੀਰਾ ਸਾਹ ਘੁੱਟੀ ਪਾਰਵਤੀ ਦੇ ਘਰ ਬੈਠੇ ਸਨ। ਭੀੜ ਕਿਲਕਾਰੀਆਂ ਮਾਰ ਰਹੀ ਸੀ। ਪਾਰਵਤੀ ਤੇ ਉਸ ਦਾ ਘਰਵਾਲਾ ਰਾਮ ਪ੍ਰਤਾਪ ਦਰਵਾਜ਼ੇ ਵਿੱਚ ਖੜ੍ਹੇ ਸਾਰਾ ਭਿਆਨਕ ਦ੍ਰਿਸ਼ ਤੱਕ ਰਹੇ ਸਨ। "सिख तो अंदर नजर नहीं आता रे।" ਭੀੜ ਚੋਂ ਕਈ ਜਣੇ ਅੰਦਰੋਂ ਬਾਹਰ ਆ ਗਏ। "रहता तो यहीं है गद्दार," ਕਿਸੇ ਨੇ ਕੁਝ ਪੜ੍ਹਦਿਆਂ ਦੱਸਿਆ। "पक्का मालूम है?" "क्या बात करता है गुरु, फिर चला कहाँ गया साला? कहीं भाग ना गया हो। इन पड़ोसियों से पूछो। ये रांड, ये बूढ़ा कहाँ गया रे?" ਉਸਨੇ ਪਾਰਵਤੀ ਨੂੰ ਪੁੱਛਿਆ। ਪਾਰਵਤੀ ਰਾਂਡ ਕਹਿਣ ਤੇ ਘਬਰਾ ਗਈ। "हमें नहीं मालूम।" ਉਹ ਸ਼ਰਾਬੀ ਹਜੂਮ ਤੋਂ ਡਰਦੀ ਅੰਦਰ ਭੱਜ ਗਈ। "इस कुतिया ने छुपा रखा होगा हरामजादे को, अंदर देखिए।" ਭੀੜ ਧੱਕਾ ਦੇ ਕੇ ਅੰਦਰ ਚਲੀ ਗਈ। ਰਾਮ ਪ੍ਰਤਾਪ ਕੁੱਟ ਕੇ ਅੱਧ ਮਰਿਆ ਕਰ ਦਿੱਤਾ। "इस सीखड़ों से हमदर्दी करती है, इसको डालो।" ਭੀੜ ਵਿੱਚੋਂ ਕਈ ਸ਼ਰਾਬੀਆਂ ਨੇ ਪਾਰਵਤੀ ਬੱਕਰੇ ਵਾਂਗ ਢਾਹ ਲਈ। ਭੁੱਖੇ ਬਘਿਆੜ ਉਸ ਨੂੰ ਖਾਣ ਲੱਗ ਪਏ। ਉਸ ਦੀ ਸਾੜੀ ਲੀਰਾਂ ਕਰ ਮਾਰੀ। ਸਰੀਰ ਤੇ ਜ਼ਮੂਰਾਂ ਵਾਂਗ ਚੂੰਢੀਆਂ ਵੱਢੀਆਂ ਜਾ ਰਹੀਆਂ ਸਨ। ਪਾਰਵਤੀ ਦੀਆਂ ਚੀਕਾਂ ਹਜੂਮ ਦੇ ਹਾਸੇ ਵਿੱਚ ਮੁੱਕ ਮਾਰ ਰਹੀਆਂ ਸਨ। ਰਾਮ ਪ੍ਰਤਾਪ ਸ਼ਾਇਦ ਮਾਰ ਦਿੱਤਾ ਗਿਆ ਸੀ। ਉਹ ਲਹੂ ਨਾਲ ਲੱਥ-ਪੱਥ ਵਿਹੜੇ ਵਿੱਚ ਚੌਫਾਲ ਪਿਆ ਸੀ। ਇਹ ਦੇਖ ਕੇ ਬਾਬੇ ਤੋਂ ਰਿਹਾ ਨਾ ਗਿਆ। "ਓਏ ਦੁਸ਼ਟੋ!" ਉਹ ਫੱਟੜ ਸ਼ੇਰ ਵਾਂਗ ਗੱਜਿਆ ਤੇ ਗਾਤਰਿਓਂ ਕਿਰਪਾਨ ਕੱਢ ਕੇ ਭੀੜ ਤੇ ਟੁੱਟ ਪਿਆ। "ਕੱਲੀ ਕਹਿਰੀ ਔਰਤ ਤੇ ਹੀ ਸ਼ੇਰ ਬਣਦੇ ਹੋ?" ਉਸਨੇ ਕਿਰਪਾਨ ਨਾਲ ਕਈ ਚੀਰ ਦਿੱਤੇ।
ਪਕੜੋ ਸਾਲੇ ਕੋ, ਮੁਝੇ ਤਾਂ ਮਾਰ ਡਾਲਾ, ਇੱਕ ਕਰੂਪ ਜਿਹੇ ਚਿਹਰੇ ਵਾਲਾ ਕੁਰਲਾਇਆ। ਉਸ ਦੀ ਬਾਂਹ ਚੋਂ ਲਹੂ ਤਤੀਰੀਆਂ ਬਣ ਵਹਿ ਰਿਹਾ ਸੀ। ਅਰੇ ਮਾਰ ਦਿਆ, ਇੱਕ ਔਰ ਮਿਆਂਕਿਆ। ਉਸ ਦੀ ਪੁੜਪੁੜੀ ਤੋਂ ਬਿੱਲੀ ਦੀ ਪੂਛ ਵਰਗੀ ਲਹੂ ਦੀ ਧਾਰ ਵਹਿ ਰਹੀ ਸੀ। ਇਕੱਲਾ ਬਾਬਾ ਕੀ ਕਰ ਸਕਦਾ ਸੀ? ਕਿੰਨਾ ਕੁ ਚਿਰ ਲੜ ਸਕਦਾ ਸੀ? ਵਹਿਸ਼ੀ ਭੀੜ ਨੇ ਉਸ ਨੂੰ ਦਬੋਚ ਲਿਆ। ਬਾਬਾ ਬਲੀ ਸ਼ੇਰ ਵਾਂਗ ਲੰਬੇ ਲੰਬੇ ਸਾਹ ਲੈ ਰਿਹਾ ਸੀ। ਇਸ ਕੁੱਤੇ ਕੇ ਪੋਤੇ ਕੋ ਢੂੰਡੋ ਔਰ ਇਸਕੇ ਸਾਹਮਣੇ ਜ਼ਿੰਦਾ ਜਲਾਓ, ਇੱਕ ਨੇ ਹੁਕਮ ਕੀਤਾ। ਉਹ ਕਿਰਪਾਨ ਨਾਲ ਪਾੜੀ ਵੱਖੀ ਫੜੀ ਖੜਾ ਸੀ। ਭੜਕੀ ਭੀੜ ਨੇ ਕਲਬੀਰੇ ਨੂੰ ਬਾਹਰ ਕੱਢਿਆ। ਲੱਤਾਂ ਠੁੱਡੇ ਤੇ ਮੁੱਕੀਆਂ ਮਾਰ ਕੇ ਉਸ ਨੂੰ ਬੇਹੋਸ਼ ਕਰ ਦਿੱਤਾ। ਕਈ ਜਾਣਿਆਂ ਨੇ ਬਾਬਾ ਜਕੜ ਰੱਖਿਆ ਸੀ। ਭੀੜ ਨੇ ਬਾਬੇ ਦੇ ਸਾਹਮਣੇ ਕਲਬੀਰੇ ਤੇ ਮਿੱਟੀ ਦਾ ਤੇਲ ਪਾ ਕੇ ਅੱਗ ਲਾ ਦਿੱਤੀ। ਲਾਂਬੂ ਇੱਕਦਮ ਅਸਮਾਨ ਨੂੰ ਗਿਆ। ਕਲਬੀਰਾ ਕਰਾਹ ਉੱਠਿਆ। ਬਾਬੇ ਨੇ ਅੱਖਾਂ ਬੰਦ ਕਰਕੇ ਉੱਚੀ ਉੱਚੀ ਗਾਇਨ ਸ਼ੁਰੂ ਕਰ ਦਿੱਤਾ। ਤੇਰਾ ਕੀਆ ਮੀਠਾ ਲਾਗੇ, ਹਰ ਨਾਮ ਪਦਾਰਥ ਨਾਨਕ ਮੰਗੈ। ਉਸ ਦੀਆਂ ਅੱਖਾਂ ਤ੍ਰਿਪ ਤ੍ਰਿਪ ਚੋਈ ਜਾ ਰਹੀਆਂ ਸਨ। ਭੀੜ ਕਲਬੀਰੇ ਨੂੰ ਸੜਦਾ ਦੇਖ ਕੇ ਖਿੱਲੀ ਪਾਉਂਦੀ ਰਹੀ, ਤਾੜੀਆਂ ਮਾਰਦੀ ਰਹੀ। ਕਲਬੀਰੇ ਦੇ ਪੂਰੀ ਤਰ੍ਹਾਂ ਸੜਨ ਤੱਕ ਬਾਬਾ ਤੇਰਾ ਕੀਆ ਮੀਠਾ ਲਾਗੇ ਦਾ ਗਾਇਨ ਕਰਦਾ ਰਿਹਾ ਤੇ ਅੱਗ ਬੁਝਣ ਤੇ ਚੁੱਪ ਕਰ ਗਿਆ। ਜਦੋਂ ਭੀੜ ਨੇ ਉਸ ਨੂੰ ਛੱਡਿਆ ਤਾਂ ਫਾਹਤ ਕਰਦਾ ਧਰਤੀ ਤੇ ਡਿੱਗਿਆ ਸੀ। ਇਹ ਵੀ ਮਰ ਗਿਆ ਸਾਲਾ, ਇੱਕ ਨੇ ਬਾਬੇ ਦੇ ਸਿਰ ਵਿੱਚ ਸੱਬਲ ਮਾਰਦਿਆਂ ਕਿਹਾ। ਚਲੋ ਹੁਕਮ ਹੋਇਆ। ਭੀੜ ਤੁਰ ਗਈ। ਵਿਹੜੇ ਵਿਚਕਾਰ ਪਾਰਵਤੀ ਇੱਕ ਗੰਢ ਬਣੀ ਪਈ ਸੀ, ਬਿਲਕੁਲ ਨਗਨ। ਉਸ ਦੀਆਂ ਛਾਤੀਆਂ ਤੇ ਗੱਲ੍ਹਾਂ ਚੋਂ ਖੂਨ ਵਗ ਕੇ ਸੁੱਕ ਗਿਆ ਸੀ। ਹੇਠਲੇ ਹਿੱਸੇ ਤੋਂ ਅਜੇ ਤੱਕ ਖੂਨ ਵਗ ਰਿਹਾ ਸੀ। ਅਗਲੇ ਦਿਨ ਬਾਬੇ ਦੀ ਸੁਰਤ ਮੁੜੀ। ਉਹ ਸੀਸਗੰਜ ਗੁਰਦੁਆਰੇ ਵਿੱਚ ਸੀ। ਅਥਾਹ ਦੁਖੀ ਦੁਨੀਆ ਬੈਠੀ ਸੀ। ਕੋਈ ਰੋ ਰਿਹਾ ਸੀ, ਕੋਈ ਫੱਟ ਕਸੀਸ ਵੱਟੀ ਬੈਠਾ ਸੀ। ਗੁਰੂ ਮਹਾਰਾਜ ਦੀ ਤਾਬਿਆ ਵਿੱਚ ਇੱਕ ਮਹਾਂਪੁਰਸ਼ ਕੁਰਬਾਨੀ ਦੀ ਮਹੱਤਤਾ ਵਰਣਨ ਕਰ ਰਹੇ ਸਨ। ਭਾਈ, ਜੇ ਗੁਰੂ ਗੋਬਿੰਦ ਸਿੰਘ ਜੀ ਕੁਰਬਾਨੀ ਨਾ ਦਿੰਦੇ ਤਾਂ ਸਾਨੂੰ ਜਿਉਣ ਦਾ ਬਲ ਨਹੀਂ ਸੀ ਆਉਣਾ। ਜੇ ਗੁਰੂ ਗੋਬਿੰਦ ਸਿੰਘ ਜੀ ਸਰਬੰਸ ਨਾ ਵਾਰਦੇ ਤਾਂ ਸਾਨੂੰ ਭਾਣਾ ਮੰਨਣ ਦਾ ਬਲ ਨਹੀਂ ਸੀ ਮਿਲਣਾ। ਜੇ ਈਸਾ ਮਸੀਹ ਕੁਰਬਾਨੀ ਨਾ ਦਿੰਦੇ ਤਾਂ ਦੁਨੀਆ ਵਿੱਚ ਈਸਾਈ ਧਰਮ ਦਾ ਇਤਨਾ ਪ੍ਰਸਾਰ ਨਹੀਂ ਹੋਣਾ ਸੀ। ਜੇ ਬੁੱਧ ਮਹਾਰਾਜ ਅਤੇ ਮਹਾਂਵੀਰ ਕੁਰਬਾਨੀ ਦੇ ਦਿੰਦੇ ਤਾਂ ਅੱਜ ਉਹਨਾਂ ਦੇ ਪੈਰੋਕਾਰ 30 ਲੱਖ ਨਹੀਂ 30 ਕਰੋੜ ਹੁੰਦੇ। ਇਸ ਵਿਆਖਿਆ ਨੇ ਬਾਬੇ ਦੀ ਆਤਮਾ ਨੂੰ ਅਥਾਹ ਬਲ ਬਖਸ਼ਿਆ। ਉਹ ਦੋਵੇਂ ਹੱਥ ਜੋੜ ਕੇ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਜਾ ਹਾਜ਼ਰ ਹੋਇਆ। ਏ ਪਿਆਰੇ ਪਰਮ ਪਿਤਾ, ਤੇਰੀ ਵਸਤ ਤੁਧ ਆਗੈ ਰਾਖੈ ਦੇ ਮਹਾਂਵਾਕ ਅਨੁਸਾਰ ਜਿਤਨੀ ਕੁ ਸੇਵਾ ਦਾਸ ਸਿੱਖੀ ਲਈ ਕਰ ਸਕਦਾ ਸੀ, ਤੇਰੀ ਅਪਾਰ ਕਿਰਪਾ ਨਾਲ ਕੀਤੀ। ਦਰ ਪ੍ਰਵਾਨ ਕਰਨੀ ਗੁਰੂ ਮਹਾਰਾਜ ਜੀਓ। ਤੇਰੇ ਤੋਂ ਫਿਰ ਆਸ ਰਹੇਗੀ ਮੇਰੇ ਪਿਤਾ ਜੀਓ ਕਿ ਅਗਲੇ ਜਾਮੇ ਵਿੱਚ ਵੀ ਮਨੁੱਖੀ ਬਾਣਾ ਪਹਿਨ ਕੇ ਤੇਰਾ ਸਿੰਘ ਸਜਾਂ ਤੇ ਰਹਿੰਦੀ ਸੇਵਾ ਵੀ ਤੇਰੇ ਲੇਖੇ ਲਾਵਾਂ। ਗੁਰੂ ਪਾਤਸ਼ਾਹ ਜੀਓ, ਮਨੁੱਖ ਭੁੱਲਣਹਾਰ ਹੈ, ਤੂੰ ਬਖਸ਼ਣਹਾਰ ਹੈ। ਮੈਂ ਪਾਪੀ, ਤੂੰ ਬਖਸ਼ਣਹਾਰ। ਜ਼ਿੰਦਗੀ ਵਿੱਚ ਤੇਰੇ ਬੱਚੇ ਤੋਂ ਜਾਣੇ ਅਣਜਾਣੇ ਵਿੱਚ ਕੋਈ ਗਲਤੀ ਹੋ ਗਈ ਹੋਵੇ ਤਾਂ ਨਵਾਜ਼ ਲੈਣਾ ਜੀ, ਬਖਸ਼ ਲੈਣਾ ਜੀ। ਬਾਬੇ ਨੇ ਲੰਮਾ ਪੈ ਕੇ ਮੱਥਾ ਟੇਕਿਆ।
ਮੁੜ ਉੱਠਿਆ ਹੀ ਨਾ। ਸੰਗਤ ਮੱਥਾ ਟੇਕਣ ਵਾਲੀ ਸੀ। ਇੱਕ ਲੰਮੀ ਕਤਾਰ ਲੱਗੀ ਹੋਈ ਸੀ। ਉੱਠ ਬਈ ਗੁਰੂ ਦੇ ਸਿੰਘਾ, ਸੰਗਤਾਂ ਹੋਰ ਵੀ ਬਹੁਤ ਨੇ। ਕਿਸੇ ਨੇ ਬਾਬੇ ਨੂੰ ਹਲੂਣਿਆ। ਬਾਬਾ ਉੱਥੇ ਹੁੰਦਾ ਤਾਂ ਹੀ ਬੋਲਦਾ। ਬਾਬਾ ਤਾਂ ਪੂਰਾ ਹੋ ਗਿਆ ਸੀ। ਸੰਗਤ ਨੇ ਬਾਬੇ ਨੂੰ ਗੁਰੂ ਤਾਬਿਆਂ ਵਿੱਚੋਂ ਚੁੱਕਿਆ। ਗੁਰਦੁਆਰੇ ਵਿੱਚ ਹੀ ਬਾਬੇ ਦੀ ਲਾਸ਼ ਦਾ ਇਸ਼ਨਾਨ ਕਰਵਾਇਆ। ਜੇਬ ਵਿੱਚੋਂ ਰਸੀਦਾਂ ਕੱਟ ਕੇ ਟਿਕਾਣੇ ਦਾ ਪਤਾ ਕੀਤਾ। ਗੁਆਂਢੀਆਂ ਦੇ ਦੱਸਣ ਅਨੁਸਾਰ ਬਾਬੇ ਦਾ ਤਰਵੈਣੀ ਨਾਲ ਬੜਾ ਮੋਹ ਸੀ। ਬਾਬਾ ਇਸ ਤਰਵੈਣੀ ਨਾਲ ਗੱਲਾਂ ਕਰਦਾ ਹੁੰਦਾ ਸੀ, ਦੁੱਖ ਸੁੱਖ ਕਰਦਾ ਹੁੰਦਾ ਸੀ। ਤਰਵੈਣੀ ਦੇ ਇੱਕ ਪਾਸੇ ਬਾਬੇ ਗੁਰਮੁਖ ਸਿੰਘ ਦਾ ਸੰਸਕਾਰ ਕਰ ਦਿੱਤਾ ਗਿਆ। ਬਾਬੇ ਗੁਰਮੁਖ ਸਿੰਘ ਅਤੇ ਕੁਲਬੀਰੇ ਦੇ ਵਿਛੋੜੇ ਅਤੇ ਮੋਹ ਵਿੱਚ ਭਿੱਜੀ ਤਰਵੈਣੀ ਉਦਾਸ ਉਦਾਸ ਖੜੀ ਸੀ, ਘੋਰ ਉਦਾਸ, ਜਿਵੇਂ ਤਰਵੈਣੀ ਬਾਬੇ ਬਗੈਰ ਅਨਾਥ ਹੋ ਗਈ ਸੀ। ਅਨਾਥ, ਅਨਾਥ। ਧੰਨਵਾਦ।